1 ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਦੇ ਲਈ ਸਿਆਸੀ ਸਰਗਰਮੀਆਂ ਦਿਨ ਬ ਦਿਨ ਜ਼ੋਰ ਫੜਦੀਆਂ ਜਾ ਰਹੀਆਂ ਨੇ। ਹਰ ਕੋਈ, ਹਰ ਪਾਰਟੀ ਦਾ ਉਮੀਦਵਾਰ ਆਪੋ ਆਪਣੇ ਤਰੀਕਿਆਂ ਦੇ ਨਾਲ ਵੋਟਰਾਂ ਤੱਕ ਪਹੁੰਚ ਕਰ ਰਿਹਾ ਹੈ। ਪਰ ਵੋਟਰ ਕੀ ਸੋਚਦੇ ਨੇ, ਖਾਸ ਕਰਕੇ ਘਰਾਂ ਦੀਆਂ ਸਵਾਨੀਆਂ, ਘਰ ਚਲਾਉਣ ਵਾਲੀਆਂ ਕਿਹੋ ਜਿਹੀ ਸਰਕਾਰ ਚਾਹੁੰਦੀਆਂ ਨੇ? ਤੋਂ ਬੀਬੀਆਂ ਨਾਲ ਗੱਲਬਾਤ ਕਰਾਂਗੇ, ਔਰਤਾਂ ਨਾਲ ਗੱਲਬਾਤ ਕਰਾਂਗੇ ਜੋ ਘਰ ਦਾ ਚੌਕਾ ਚੁੱਲ੍ਹਾ ਸਾਂਭਦੀਆਂ ਨੇ, ਪਰ ਉਹਨਾਂ ਦੇ ਜ਼ਿਹਨ 'ਚ ਕੀ ਮੁੱਦੇ ਨੇ। ਤਾਂ ਅਸੀਂ ਪਹੁੰਚੇ ਇੱਕ ਅਜਿਹੀ ਮਾਰਕੀਟ ਦੇ ਵਿੱਚ ਜਿੱਥੇ ਸੋਮਵਾਰ ਵਾਲੇ ਦਿਨ ਬੀਬੀਆਂ ਦੀ ਖਾਸੀ ਭੀੜ ਰਹਿੰਦੀ ਹੈ। ਤੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸ਼੍ਰੀ Amritsar ਸਾਹਿਬ ਦੇ ਵੱਖ-ਵੱਖ ਇਲਾਕਿਆਂ ਨਾਲ ਲੱਗਦੇ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀਆਂ ਬੀਬੀਆਂ ਦੇ ਨਾਲ। ਆਖਰ ਇਹਨਾਂ ਦੇ ਮਨਾਂ 'ਚ, ਇਹਨਾਂ ਦੇ ਜ਼ਿਹਨ 'ਚ ਕੀ ਮੁੱਦੇ ਨੇ? ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂ, Amritsar ਦੇ।
Amritsar ਦੇ।
ਹਾਂਜੀ।
ਆਂਟੀ, 1 ਤਰੀਕ ਨੂੰ ਵੋਟਾਂ ਆ ਰਹੀ ਹੈ, ਕਿਹੋ ਜਿਹਾ ਤੁਸੀਂ ਆਪਣਾ MP ਚੁਣਨਾ ਚਾਹੁੰਦੇ ਹੋ? ਕੀ ਲੱਗਦਾ ਕਿਹੋ ਜਿਹੀ ਹੋਣੀ ਚਾਹੀਦੀ ਸਰਕਾਰ?
ਜਿਹੜਾ ਸਭ ਦੀ ਭਲਾਈ ਕਰੇ।
ਕੀ ਕੀ ਮੁੱਖ ਮੁਸ਼ਕਲਾਂ ਨੇ ਅੱਜ ਦੀ ਤਰੀਕ 'ਚ?
ਮੁਸ਼ਕਲਾਂ ਗਰੀਬੀ ਬੜੀ ਆ ਤੇ ਰੁਜ਼ਗਾਰ ਹੈ ਨੀਗਾ ਸਭ ਤੋਂ ਵੱਡਾ ਹੀ। ਤੇ ਰੁਜ਼ਗਾਰ ਵਾਸਤੇ ਲੋਕੀ ਧੱਕੇ ਖਾਂਦੇ ਨੇ, ਨਸ਼ੇ ਖਾਣ ਲੱਗ ਜਾਂਦੇ, ਨਸ਼ੇ ਖਾ ਕੇ ਮਰ ਜਾਂਦੇ ਨੇ। ਇਹ ਉਹਦਾ ਰਿਜ਼ਲਟ ਹੁੰਦਾ। ਇਹ ਬਹੁਤ ਜ਼ਿਆਦਾ ਨਸ਼ੇ ਨੇ। ਹਾਂ, ਇਹੀ ਮੁੱਦਾ ਸਭ ਤੋਂ ਵੱਡਾ ਜਿਹੜਾ ਹਾਂ, ਨਸ਼ੇ ਦਾ।
ਨਸ਼ੇ ਦਾ। ਤੇ ਬੇਰੁਜ਼ਗਾਰੀ, ਨੌਕਰੀ ਹੈ ਨਹੀਂ ਜੀ।
ਬੇਰੁਜ਼ਗਾਰੀ, ਹਾਂਜੀ।
ਮਹਿੰਗਾਈ ਕਿੰਨੀ ਕੁ ਵਧੀ ਲੱਗਦੀ?
ਮਹਿੰਗਾਈ ਵੀ ਕਾਫੀ ਵਧੀਆ, ਗਰੀਬ ਵਾਸਤੇ ਤਾਂ ਬੜੀ ਮੁਸ਼ਕਲ ਹੋ ਗਈ ਹੈ। ਈਵਨ ਜਿਹੜੇ ਚੰਗੇ ਚੰਗੇ ਘਰਾਂ ਦੇ ਲੋਕ ਨੇ, ਉਹ ਵੀ ਦੁਖੀ ਨੇ।
ਵੱਡੀ ਗਿਣਤੀ ਵਿੱਚ ਘਰਾਂ ਦੀਆਂ ਸਵਾਨੀਆਂ, ਘਰ ਦਾ ਚੌਕਾ ਚੁੱਲ੍ਹਾ ਸਾਂਭਣ ਵਾਲੀਆਂ ਬੀਬੀਆਂ ਨੇ। ਤੋ ਜ਼ਰੂਰ ਅਸੀਂ ਅਲੱਗ-ਅਲੱਗ ਲੇਡੀਜ਼ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਜੋ ਉਹਨਾਂ ਦੇ ਮਨ 'ਚ ਕੀ ਹੈ, ਉਹਨਾਂ ਦੀ ਰਗ ਕੀ ਹੈ। ਇਹ ਜੀ ਸਰਕਾਰ ਚੁਣਨਾ ਚਾਹੁੰਦੇ ਹੋ, ਕੀ ਮੁਸ਼ਕਲਾਂ ਨੇ ਅੱਜ ਦੀ ਤਰੀਕ 'ਚ ਮੁੱਖ ਮੁਸ਼ਕਲਾਂ ਕੀ ਹੈ?
ਕੋਈ ਨਹੀਂ ਚੁਣਨੀ, ਕੋਈ ਕੁਛ ਨਹੀਂ ਕਰਦੀ।
ਕੋਈ ਮੁੱਦਾ ਨਹੀਂ, ਕੋਈ ਐਸਾ ਮੁੱਦਾ ਨਹੀਂ,
ਵੋਟ ਨਹੀਂ ਪਾਣੀ, ਕੰਮ ਖਤਮ। ਨਹੀਂ ਕੋਈ ਸੁਧਾਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੁਛ ਨਹੀਂ ਕਰਦੇ।
ਸਿਰਫ ਵਾਅਦੇ ਰਹਿ ਗਏ, ਗੱਲਾਂ ਬਾਤਾਂ ਰਹਿ ਗਈਆਂ, ਕੰਮ ਨਹੀਂ ਨਜ਼ਰ ਆ ਰਿਹਾ।
ਗੱਲਾਂ ਬਾਤਾਂ ਰਹਿ ਗਿਆ। ਆਪਣਾ ਕਮਾਉਣਾ ਤੇ ਆਪਣਾ ਖਾਣਾ, ਕਿਸੇ ਨੇ ਕੁਛ ਨਹੀਂ ਕਰਨਾ।
ਸਰਕਾਰ ਤੋਂ ਕੋਈ ਐਸਾ ਮੁੱਦਾ ਨਹੀਂ ਹੁਣ, ਕੋਈ ਚੇਂਜ ਨਹੀਂ ਆਈ, ਕੋਈ ਬਦਲਾਅ ਨਹੀਂ ਆਇਆ।
ਨਹੀਂ। ਨਹੀਂ ਜੀ, ਕੁਛ ਨਹੀਂ।
ਕਿਹੋ ਜਿਹਾ ਹੋਣਾ ਚਾਹੀਦਾ ਵੈਸੇ MP, ਕਿਹੋ ਜਿਹਾ ਹੋਣਾ ਚਾਹੀਦਾ? ਆਪਾਂ ਚੁਣ ਕੇ ਭੇਜਣਾ, ਹੁਣ ਵੋਟਾਂ ਪੈ ਰਹੀਆਂ।
MP ਪਹਿਲੇ ਜਿੱਦਾਂ ਬਾਦਲ ਸਾਹਿਬ ਹੀ, ਬਸ ਮੈਨੂੰ ਤਾਂ ਉਹੀ ਸਰਕਾਰ ਪਸੰਦ ਆ। ਝਾੜੂ ਝੂੜੂ ਵਾਲੇ ਮੈਨੂੰ ਨਹੀਂ ਪਸੰਦ।
ਨਹੀਂ ਪਸੰਦ ਆਏ?
ਨਹੀਂ।
ਕਾਰਨ?
ਕਾਰਨ ਉਹਦੇ ਹੁੰਦਿਆਂ ਸਭ ਕੁਛ ਹੀ, ਬੱਤੀ ਮਾਫ ਸੀ, ਰਾਸ਼ਨ ਕਾਰਡ ਉਹਨੇ ਬਣਾਏ ਬਾਦਲ ਨੇ, ਸਭ ਕੁਛ ਉਹਨਾਂ ਕੀਤਾ ਹੈ ਤੇ ਸਰਕਾਰ ਆਪਣੇ ਕੋਲੋਂ ਉਹੀ ਚਲਾਉਣ ਡਈ ਸਾਰਾ ਕੁਛ। ਹੁਣ ਵਾਲਿਆਂ ਨੇ ਕੁਛ ਨਹੀਂ ਕੀਤਾ।
ਨਸ਼ਾ ਕਿੱਡਾ ਕੁ ਵੱਡਾ ਮੁੱਦਾ ਹੈ?
ਬਹੁਤ ਵੱਡਾ, ਬਹੁਤ ਵੱਡਾ।
ਤਬਾਹ ਹੋ ਰਹੇ ਆ ਘਰ, ਘਰਾਂ ਦੇ ਘਰ ਤਬਾਹ ਹੋ ਰਹੇ ਆ, ਸਰਕਾਰ ਕੁਛ ਨਹੀਂ ਕਰ ਰਹੀ।
ਹਾਂਜੀ। ਹਾਂ, ਹੋ ਰਿਹਾ। ਕੁਛ ਨਹੀਂ ਕਰ ਰਹੀ ਸਰਕਾਰ।
ਹੋਣਾ ਕੀ ਚਾਹੀਦਾ ਤੁਹਾਡੇ ਹਿਸਾਬ ਨਾਲ?
ਹੋਣਾ ਤੇ ਅਸੀਂ ਆਨੇ ਵੀ ਚੰਗਾ ਮਾਹੌਲ ਹੋਣਾ ਚਾਹੀਦਾ, ਨਸ਼ਾ ਮੁਕਤ ਹੋਣਾ ਚਾਹੀਦਾ।
ਕੰਟਰੋਲ ਹੋਵੇ, ਨਸ਼ਾ ਮੁਕਤ।
ਹੂੰ।
ਤੇ ਲੁੱਟਾਂ ਖੋਹਾਂ ਬੜੀਆਂ ਹੋਣ ਲੱਗ ਗਈਆਂ ਇੱਥੇ।
ਹਾਂ, ਬਹੁਤ ਜ਼ਿਆਦਾ। ਆਪਣਾ ਬਚਾਅ ਬੜਾ ਮੁਸ਼ਕਲ ਕਰਨਾ ਪੈਂਦਾ, ਰੱਬ ਆਸਰੇ ਗੱਡੀ ਆ।
ਰੱਬ ਆਸਰੇ ਹੀ ਹੈ ਗੱਡੀ, ਰੱਬ ਆਸਰੇ, ਕੋਈ ਸਿਕਿਉਰਿਟੀ ਹੈ ਨਹੀਂ ਕਿ ਕਿਸੇ ਤੋਂ।
ਹਾਂ। ਹਾਂ। ਨਾ, ਕੋਈ ਨਹੀਂ ਹੈਗਾ।
ਨਸ਼ੇ, ਬੇਰੋਜ਼ਗਾਰੀ, ਲਾ ਐਂਡ ਆਰਡਰ, ਹਰ ਕੋਈ ਇਸ ਤੋਂ ਖਾਸਾ ਚਿੰਤਿਤ ਨਜ਼ਰ ਆ ਰਿਹਾ ਹੈ। ਵੋਟਾਂ ਆ ਗਈਆਂ, ਤੁਹਾਨੂੰ ਕੀ ਲੱਗਦਾ ਸਰਕਾਰ ਕਿਹੋ ਜਿਹੀ ਹੋਣੀ ਚਾਹੀਦੀ ਹੈ, ਤੁਹਾਡਾ MP ਕਿਹੋ ਜਿਹਾ ਹੋਣਾ ਚਾਹੀਦਾ ਹੈ?
जो सारे यहाँ के जैसे Amritsar का सारा काम कराए, एजुकेशन में अच्छा करे, क्योंकि आजकल प्राइवेट स्कूल्स की बहुत ये फीसें बढ़ रही हैं, उनके बुक्स के इतने रेट हैं, तो उस पर काम करे, क्या बोलते जॉब दे बच्चों को, जो रोज़गार दे बच्चों को।
ਨਸ਼ਾ ਬਹੁਤ ਜ਼ਿਆਦਾ।
हाँ, पंजाब में तो नशा है, तो उसके लिए भी करे, क्योंकि अगर यहाँ पे इनको एजुकेशन अच्छी दी जाएगी और जॉब दी जाएगी तो वो बाहर भी नहीं जाएंगे पंजाब के। हाँ, तो इन सब पे करना चाहिए काम।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ? ਇੱਧਰ ਹੋ ਹਾਂਜੀ, ਖਾਲੜੇ ਦੇ।
ਖਾਲੜੇ ਦੇ, ਖਾਲੜੇ ਬਾਰਡਰ ਦੇ। ਹਾਂਜੀ।
ਅੱਛਾ, ਆਪਾਂ ਹੁਣ ਵੋਟਾਂ ਪਾਣੀ ਹੈ, ਸਰਕਾਰ ਚੁਣਨੀ ਹੈ, ਕੀ ਲੱਗਦਾ ਸਰਕਾਰ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਸਰਕਾਰ ਚੱਜਦੀ ਹੋਣੀ ਚਾਹੀਦੀ, ਖੱਚ ਸਰਕਾਰ ਨਹੀਂ ਹੋਣੀ ਚਾਹੀਦੀ ਜਿਹਨਾਂ ਲੁੱਟ ਕੇ ਖਾ ਲਿਆ। ਅੱਗੇ ਸਾਡਾ ਕਿਸੇ ਨੇ ਮੋਦੀ ਵੀ ਨਹੀਂ ਆਉਣਾ ਚਾਹੀਦਾ। ਮੋਦੀ ਨੇ ਗਰੀਬਾਂ ਦਾ ਕੀ ਸਵਾਰਿਆ? ਉਹਨੇ ਭਈਆਂ ਦਾ ਸਵਾਰਿਆ, ਕਿਸੇ ਨੇ ਨਹੀਂ ਸਵਾਰਿਆ। ਹਾਂ, ਸਰਕਾਰ ਉਹ ਹੀ ਜਾਣੀ ਚਾਹੀਦੀ ਜਿਹੜੀ ਹਰ ਗਰੀਬ ਦੀ ਮਦਦ ਕਰੇ। ਹਾਂਜੀ।
ਹਾਂਜੀ,
ਨਸ਼ੇ ਪੱਤੇ ਤੇ ਢਾਉਂਦੇ ਨਹੀਂ, ਬੱਚੇ ਮਰ ਗਏ ਸਾਰੇ।
ਹਾਂ, ਲੋਕਾਂ ਦੇ ਬੱਚੇ ਰੁੜ ਗਏ ਨਸ਼ਿਆਂ ਦੇ, ਮਰ ਗਏ, ਘਰਾਂ ਦੇ ਘਰ ਖਰਾਬ ਹੋ ਗਏ। ਕਿਸੇ ਸਰਕਾਰ ਨੇ ਕੁਝ ਨਹੀਂ ਸਵਾਰਿਆ, ਕੋਈ ਕੰਮ ਨਹੀਂ ਕੀਤਾ।
ਕੋਈ ਕੰਮ ਨਹੀਂ ਨਜ਼ਰ ਆ ਰਿਹਾ,
ਗਰੀਬਾਂ ਦੀਆਂ ਕਣਕਾਂ ਕਟਾਤੀਆਂ, ਪਿਲਸਣਾਂ ਕਟਾਤੀਆਂ, ਬੈਂਕਾਂ ਗਾੜੀ ਜਾ ਕੇ ਰੋਲਦੇ ਫਿਰਦੇ ਆ। ਹਾਂ ਸਰ, ਕਿਸੇ ਦੀ ਸੁਣਵਾਈ ਨਹੀਂ, ਕਿਸੇ ਸਰਕਾਰ ਨੇ ਨਹੀਂ, ਕੇਜਰੀਵਾਲ ਨੇ ਵੀ ਨਹੀਂ ਕੁਛ ਸੁਣਿਆ।
ਸੁਣਵਾਈ ਕੋਈ ਨਹੀਂ।
ਅਸੀਂ ਸਾਹਮਣੇ ਜਵਾਬ ਦੇਣ ਨੂੰ ਤਿਆਰ ਹਾਂ, ਆਪਾਂ ਡਰਦੇ ਨਹੀਂ।
ਪਾਈਆਂ ਸੀ ਵੋਟਾਂ ਇਸ ਵਾਰੀ?
ਹੈਂ, ਪਾਈ ਸੀ ਝਾੜੂ ਨੂੰ, ਖੁਦ ਖਾਲੜੇ 'ਚ ਵਹਾ ਕੇ ਸਰਵਣ ਨੂੰ ਅਸੀਂ MLA ਬਣਾਇਆ, ਸਾਡਾ ਕੁਝ ਨਹੀਂ ਸਵਾਰਿਆ, ਕੋਈ ਨਤੀਜਾ ਨਹੀਂ।
ਝਾੜੂ ਨੂੰ ਪਾਈ ਸੀ ਵੋਟ? ਕੋਈ ਨਤੀਜਾ ਨਹੀਂ। ਪੈਨਸ਼ਨ ਆਉਂਦੀ ਹੈ?
ਪਿਲਸਣਾਂ ਕਟਾਤੀਆਂ ਲੋਕਾਂ ਦੀਆਂ, ਸਾਡੀ ਤੇ ਮਿਲਦੀ ਆ।
ਆਟਾ ਦਾਲ
ਆਟਾ ਦਾਲ ਕੋਈ ਨਹੀਂ ਮਿਲਦਾ, ਸਾਰਾ ਕੱਟਿਆ ਗਿਆ, ਕਟਾ ਤੇ ਜਦੋਂ ਕਰੋਨਾ ਆਇਆ।
ਉਦੋਂ ਬਾਅਦ ਨਹੀਂ ਮਿਲੇ।
ਹਾਂ।
ਅਰੇ ਵੋਟਾਂ ਦੀ ਗੱਲ ਕਰ ਰਹੇ ਕਿ ਸਰਕਾਰ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਅੰਮ੍ਰਿਤਪਾਲ ਦੀ।
ਅੰਮ੍ਰਿਤਪਾਲ ਦੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਣੀ ਹੈ।
ਪਾਵਾਂਗੇ।
ਬਿਲਕੁਲ, ਦੇਸ਼ ਦੀ ਸਰਕਾਰ ਚੁਣਨੀ ਹੈ ਆਪਾਂ।
ਹਾਂਜੀ, ਜ਼ਰੂਰ ਪਾਵਾਂਗੇ, ਜ਼ਰੂਰ। ਹਾਂ, ਠੀਕ ਹੈ, ਹਾਂਜੀ।
ਬਿਲਕੁਲ ਠੀਕ ਹੈ।
ਜਿੰਨੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਵਾ ਤੇ ਲੋਕਾਂ ਨੂੰ ਮਿਲਾਇਆ, ਸੱਚ ਦੇ ਰਾਹ ਤੇ ਤੋਰਿਆ ਸੀ ਉੱਥੇ ਉਸੇ ਦਾ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਹਾਂਜੀ, ਸਾਨੂੰ ਰੁਜ਼ਗਾਰ ਚਾਹੀਦਾ, ਸਾਨੂੰ ਭੀਖ ਨਹੀਂ ਚਾਹੀਦੀ।
ਜਿਹੜਾ ਆ ਵੱਡੇ ਵੱਡੇ ਵਾਅਦੇ ਕਰ ਦਿੰਦੇ ਆ ਕਿ 4 ਹਫ਼ਤੇ ਨਸ਼ਾ ਖਤਮ ਕਰ ਦਿਆਂਗੇ, ਘਰ ਘਰ ਨੌਕਰੀ ਦਿਆਂਗੇ, ਕੁਝ ਨਹੀਂ ਹੁੰਦਾ।
ਹੋਇਆ ਕੋਈ ਪੂਰਾ? ਨਹੀਂ ਹੋਇਆ।
ਤੇ ਫਿਰ ਮਨ 'ਚ ਕੀ, ਇਹੀ ਤਾਂ ਗੱਲ ਕਰੇ, ਮੁੱਦੇ ਕੀ ਹੈ?
ਉਹੀ ਨਾ ਮੁੱਦਾ ਇਹੀ ਕਿ ਅੰਮ੍ਰਿਤਪਾਲ ਚ ਆਊਗਾ ਖਾਲਸਾ ਰਾਜ।
ਖਾਲਸਾ ਰਾਜ,
ਮੁਸ਼ਕਲਾਂ ਹੀ ਮੁਸ਼ਕਲਾਂ, ਵੇਖੋ ਹਾਂ ਕੀ ਹਾਲ ਬਣਿਆ ਪਿਆ ਵਾ ਸ਼ਹਿਰ ਦਾ।
ਨਸ਼ਾ, ਮਹਿੰਗਾਈ, ਕੀ ਮੁੱਦੇ ਤੁਹਾਡੇ ਜ਼ਿਹਨ 'ਚ?
ਮਹਿੰਗਾਈ ਘੱਟ ਹੋਣੀ ਨਹੀਂ ਵੀਰ ਜੀ, ਮਹਿੰਗਾਈ ਵਾਲੀ ਕੋਈ ਘੱਟ ਵਾਲੀ ਗੱਲ ਹੈ ਨਹੀਂ ਗੀ। ਜੋ ਹੈਗਾ ਚੱਲੀ ਜਾਂਦਾ, ਬਸ ਪਬਲਿਕ ਆਪਣੇ ਸਿਰ ਤੇ ਕਰਦੀ ਹੈ, ਖਾਂਦੀ ਹੈ, ਆਪ ਹੀ ਕਰਦੀ ਹੈ।
ਆਪਣਾ ਗੁਜ਼ਾਰਾ ਆਪ ਹੀ ਕਰਨਾ, ਸਰਕਾਰ ਤੋਂ ਕੋਈ ਉਮੀਦ ਨਹੀਂ।
ਸਰਕਾਰਾਂ ਵੱਲੋਂ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ ਸਰਕਾਰਾਂ ਵੱਲੋਂ। ਉਹ ਬਸ ਇਹ ਬੱਸਾਂ ਦੇ ਕਿਰਾਏ ਫ੍ਰੀ ਕੀਤੇ, ਉਹ ਵੀ ਧੱਕਾ ਮੁੱਕੀ ਹੈ, ਉਹ 'ਚ ਵੀ ਕੋਈ ਹਾਲ ਨਹੀਂ ਹੈਗਾ। ਬਸ ਚੱਲੀ ਜਾਂਦਾ, ਲਾਈਫ ਹੈ।
ਸਕੀਮਾਂ ਬੰਦ ਹੋ ਗਈਆਂ ਕਹਿੰਦੇ, ਆਟਾ ਦਾਲ ਵੀ ਨਹੀਂ ਆ ਰਿਹਾ, ਕਣਕ ਨਹੀਂ ਮਿਲ ਰਹੀ।
ਭਾਜੀ, ਅਸੀਂ ਤੇ ਅੱਗੇ ਹੀ ਨਹੀਂ ਲੈਣ ਦੇ, ਅਸੀਂ ਤੇ ਅੱਗੇ ਹੀ ਨਹੀਂ ਲੈਣ ਦੇ।
ਅੱਛਾ, ਨਸ਼ਾ ਕਿੰਨਾ ਕੁ ਵੱਡਾ ਮੁੱਦਾ ਤੁਹਾਡੇ ਹਿਸਾਬ ਨਾਲ?
ਹਾਂਜੀ।
ਨਸ਼ਾ ਕਿੱਡਾ
ਨਸ਼ਾ ਬਹੁਤ ਵੱਡਾ ਮੁੱਦਾ ਜੇ, ਜਵਾਨੀਆਂ ਰੁਲ ਚੱਲੀਆਂ। ਨਸ਼ਾ ਕੋਈ ਛੋਟਾ ਮੁੱਦਾ ਥੋੜੀ ਹੈ। ਆਏ ਦਿਨ ਕੋਈ ਨਾ ਕੋਈ ਨੌਜਵਾਨ ਮਾਵਾਂ ਦੇ ਪੁੱਤ ਮੁੱਕਦੇ ਆ। ਮਾੜਾ ਮੋਟੀ ਗੱਲ ਤੇ ਹੈ ਨਹੀਂ ਨਾ।
ਅੱਛਾ, ਆਲੇ ਦੁਆਲੇ ਕੀ ਵੇਖਦੇ ਹੋ, ਸੁਰੱਖਿਆ ਕਿੰਨੀ ਕੁ, ਲੁੱਟਾਂ ਖੋਹਾਂ ਕਿੰਨੀ ਕੁ ਹੋ ਰਹੀ ਹੈ?
ਕੋਈ ਸੁਰੱਖਿਆ ਨਹੀਂ ਹੈਗੀ। ਆਏ ਦਿਨ ਫੋਨ ਖਵਾਈ ਦੇ ਨੇ, ਇਹੀ ਸੁਰੱਖਿਆ। Digital India.
ਕਰ ਰਹੀ ਫਿਰ ਸਰਕਾਰਾਂ ਕੀ ਕਰ ਰਹੀਆਂ? ਸਰਕਾਰਾਂ ਕੀ ਕਰ ਰਹੀਆਂ?
ਕੀ ਕਰਨ? ਕੁਛ ਵੀ ਨਹੀਂ ਕਰਨਾ, ਫਾਇਦਾ ਹੀ ਕੋਈ ਨਹੀਂ ਭਾਜੀ ਕਹਿਣ ਦਾ ਕਰਨ। ਆਪਣੀ ਲਾਈਫ ਆਪੇ ਦੇਖਣੀ ਪੈਣੀ।
ਅੱਛਾ, ਵੈਸੇ ਤੁਸੀਂ ਤੁਹਾਡਾ MP ਕਿਹੋ ਜਿਹਾ ਹੋਣਾ ਚਾਹੀਦਾ?
MP ਕੁਛ ਨਹੀਂ ਕਹਿ ਸਕਦੇ, ਨਾ ਪਿੱਛੇ ਕੁਛ ਮਿਲਿਆ ਵਾ, ਨਾ ਅੱਗੇ ਕੋਈ ਆਸ ਆ।
ਉਮੀਦ ਹੈ,
ਅਸੀਂ ਕੋਈ ਉਮੀਦ ਨਹੀਂ ਰੱਖੀ।
ਪਰ ਲੋਕਤੰਤਰ ਹੈ, ਆਪਾਂ ਆਪਣੀ ਸਰਕਾਰ ਚੁਣਨੀ, ਵੋਟ ਤਾਂ ਪਾਣੀ ਹੈ ਆਪਾਂ।
ਵੋਟ ਤੇ ਪਾਣੀ ਹੈ, ਪਰ ਭਾਜੀ ਜਿੱਦਾਂ ਦੇ ਹਾਲਾਤ ਹੈ, ਵੋਟ ਵੀ ਨਹੀਂ ਪਾਣੀ ਕਿਸੇ ਨੇ।
ਕੀ ਸੋਚ ਕੇ ਪਾਉਂਗੇ ਵੀ ਕਿਹੋ ਜਿਹਾ ਹੋਣਾ? ਦਿਲ ਨਹੀਂ ਕਰਦਾ, ਮਨ ਨਹੀਂ ਮੰਨਦਾ
ਕਿਵੇਂ ਪਾਣਗੇ? ਕੋਈ ਸਹੂਲਤ ਹੋਏਗੀ ਫੇਰ ਹੀ ਪਾਣਗੇ ਨਾ।
ਸਹੂਲਤ ਹੋਣੀ।
ਗੱਲ ਤੇ ਸਹੂਲਤਾਂ ਦੀ ਹੈ, ਜਦੋਂ ਸਹੂਲਤ ਨਹੀਂ ਹੈਗੀ ਤੇ ਵੋਟਰ ਬਹੁਤ ਨਿਰਾਸ਼।
ਨਿਰਾਸ਼ ਹੋ ਚੁੱਕੇ ਵੋਟਰ ਹਨਾ,
ਕਿੰਨੇ ਵਾਅਦੇ ਕਰਦੇ ਆ, ਆਪਣੇ ਵਾਅਦਿਆਂ ਤੇ ਕੋਈ ਖਰਿਆ ਨਹੀਂ ਉਤਰਦਾ। ਹਰ ਵਾਰੀ ਹੁੰਦਾ, ਕੋਈ ਮੁੱਲ ਨਹੀਂ ਹੈਗਾ।
ਜ਼ੁਬਾਨ ਦਾ ਕੋਈ ਮੁੱਲ ਨਹੀਂ। ਮਾਰ। ਹਾਂਜੀ ਮਾਤਾ ਜੀ, ਕਿਹੜਾ ਪਿੰਡ ਆਪਣਾ?
ਅੱਬੇ ਚੱਟ ਨਹਿਰ, ਖਾਲਸਾ ਨਗਰ ਪਲਾਟ ਆ।
ਅੱਛਾ, ਮੈਨੂੰ ਇਹ ਦੱਸੋ, ਹੁਣ ਆਪਾਂ ਸਰਕਾਰ ਚੁਣਨੀ, ਸਰਕਾਰ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਬਹੁਤ ਸਰਕਾਰ ਤੇ ਜੇ ਕੋਈ ਗਰੀਬ ਵਾਸਤੇ ਜਿਹੜੀ ਵੀ ਚੰਗੀ ਹੋਵੇ ਸਰਕਾਰ, ਉਹਨੂੰ ਹੀ ਚੁਣ ਲਾਂਗੇ। ਗਰੀਬ ਨੇ ਤੇ ਵੋਟਾਂ ਪਾਉਣੀਆਂ, ਗਰੀਬ ਨੇ ਤੇ ਵੋਟਾਂ ਪਾਉਣੀਆਂ। ਹੁਣ ਆਟਾ ਤੇ ਵੇਖ ਲਓ ਕੀ ਭਾਅ, ਕੋਈ ਬਾਹਰੋਂ ਰਚਕਾ ਕਬਾੜ ਵਾਹ ਕੇ ਕਰਦਾ, ਕੋਈ ਕੁਛ, ਤੇ ਸਵਾਰੀ ਵੀ ਨਹੀਂ ਪੁਲਿਸ ਵਾਲੇ ਬਹਿਣ ਦਿੰਦੇ। ਬੜੇ ਤੰਗ ਹੋਏ ਆ। ਹੁਣ ਦੱਸ ਬੇਟੇ ਕੀ ਕਰੀਏ? ਤੇ ਜਿਨ੍ਹਾਂ ਦੇ ਹੁਣ ਮਾਪੇ ਬਜ਼ੁਰਗ ਹੋ ਗਏ, ਧੀਆਂ ਪੁੱਤ ਰੋਟੀ ਨਹੀਂ ਦੇ ਕੇ ਰਾਜੀ,
ਸਕੀਮਾਂ ਬੰਦ ਹੋ ਗਈਆਂ, ਆਟਾ ਦਾਲ ਸਭ ਬੰਦ ਹੋ
ਤਾਂ ਕੋਈ ਕੁਛ ਨਹੀਂ ਦਿੰਦਾ, ਕੁਛ ਨਹੀਂ ਬੇਟੇ, ਨਾ ਬੇਟੇ ਕੋਈ ਦਾਲ ਨਹੀਂ, ਕੋਈ ਆਟਾ ਨਹੀਂ।
ਗਿਆ। ਮਿਲਦਾ ਆਟਾ ਦਾਲ ਮਿਲਦਾ?
ਆ ਕਣਕ ਦਿੰਦੇ ਚੰਨੀ 4 ਮਹੀਨੇ, ਲੈ 12 ਕਿਲੋ ਦੇਤੀ, ਕਦੀ 13 ਕਿਲੋ ਦੇਤੀ, ਬਸ ਹੋਰ ਕੁਛ ਨਹੀਂ।
ਪੈਨਸ਼ਨ ਆਉਂਦੀ?
ਹਾਂ, ਪੈਨਸ਼ਨ 1500 ਲੱਗੀ ਬਹੂ, ਪੈਨਸ਼ਨ 1500 ਲੱਗੀ।
ਕਦੋਂ ਸ਼ੁਰੂ ਹੋਈ ਸੀ?
ਇਹਨੂੰ 6 ਮਹੀਨੇ ਹੋ ਗਏ ਬੇਟੇ।
ਅੱਛਾ, ਹੁਣ ਸ਼ੁਰੂ ਹੋਈ ਹੈ।
ਹਾਂ, ਪਹਿਲਾਂ ਤਾਂ ਲਵਾਈ ਨਹੀਂ ਹੈ।
ਨਸ਼ਾ ਕਿੰਨਾ ਕੁ ਹੈ ਜੀ? ਨਸ਼ਾ ਕਿੰਨਾ ਕੁ?
ਕੀ ਬੇਟੇ?
ਨਸ਼ਾ
ਨਸ਼ਾ ਬੇਟੇ ਕਿਤੇ ਹੱਦੋਂ ਹੀ ਪਰਾਂ, ਸਭ ਬੇੜਾ ਹੀ ਗਰਕ ਹੋ ਗਿਆ ਨਸ਼ੇ ਦਾ। ਤੇ ਇਹ ਕੇਂਦਰੀ ਵਾਲਾਂ ਦਾ ਮੈਂ ਬੰਦ ਕਰੂੰ, ਇਹਨੇ ਵੀ ਕੋਈ ਬੰਦ ਨਹੀਂ ਕੀਤਾ, ਸਗੋਂ ਵਧਿਆ ਹੀ ਆ, ਘਟਿਆ ਨਹੀਂ, ਵਧਿਆ, ਬਹੁਤ ਵਧਿਆ।
ਵੱਧ ਗਿਆ,
ਐਨੇ ਐਨੇ ਬੱਚੇ ਜਿਨ੍ਹਾਂ ਦੇ ਸਮੈਕ ਪੀ ਪੀ ਰਾਤ ਨੂੰ ਕਿਸੇ ਦਾ ਸਿਲੰਡਰ ਚੁੱਕ ਲਿਆ, ਕਿਸੇ ਦਾ ਸਾਈਕਲ ਚੁੱਕ ਲਿਆ, ਕਿਸੇ ਦੀ ਸਕੂਟਰ ਹੀ ਚੁੱਕ ਲਈ, ਕਿਸੇ ਟਰੰਕਾਂ 'ਚੋਂ ਚੋਰੀਆਂ ਕੱਪੜੇ ਕੱਢ ਕੇ ਲੈ ਗਏ।
ਲੁੱਟਾਂ ਖੋਹਾਂ, ਚੋਰੀਆਂ।
ਇਹੋ ਕੁਛ ਵੰਡਿਆ ਬੇਟੇ। ਹਾਂ, ਬਹੁਤ ਜ਼ਿਆਦਾ ਤੰਗ ਹੋ ਗਿਆ ਗਰੀਬ ਬੰਦਾ, ਬਹੁਤ ਤੰਗ ਹੋ ਗਿਆ।
ਫਿਰ ਕਿਹੋ ਜਿਹੀ ਸਰਕਾਰ ਚੁਣਨੀ ਚਾਹੀਦੀ ਆਪਾਂ ਨੂੰ ਹੁਣ?
ਭਾਵੇਂ ਬੇਟਾ ਜਿਹੜਾ ਗਰੀਬ ਦੀ ਸੁਣੇ, ਤੁਸੀਂ ਦੱਸੋ। ਆਪਾਂ ਤਾਂ ਕਹਿੰਦੇ ਵੀ ਕੋਈ ਆਪਣਾ ਜਿਹੜਾ ਚੰਗਾ ਬੰਦਾ ਜਿਹੜੇ ਗਰੀਬ ਨੂੰ ਸਹਾਇਤਾ ਕਰੇ। ਹਾਂ, ਬਾਕੀ ਬੱਚੇ ਦੱਸ ਦੇਣ ਸੋਚੇ ਬਸ।
ਗਰੀਬਾਂ ਦਾ ਭਲਾ ਸੋਚੇ।
ਤੇ ਆਪਾਂ ਤਾਂ ਬੇਟੇ ਇਹ ਕਹਿੰਦੇ ਆ ਵੀ ਸਾਡਾ ਗਰੀਬ ਦਾ ਭਲਾ ਸੋਚੇ, ਜਿੱਧਰ ਕਹੋ ਉੱਧਰ ਪਾ ਦਾਂਗੇ, ਵੋਟ ਹੀ ਪਾਉਣੀ ਆ।
ਠੀਕ ਹੈ ਜੀ, ਬਿਲਕੁਲ ਜੀ।
ਇਹ ਮਨਾਂ ਦੇ ਵਲਵਲੇ ਨੇ, ਇਹਨਾਂ ਘਰਾਂ ਦੀਆਂ ਸਵਾਨੀਆਂ ਨੇ। ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਆਪਣਾ?
ਸਰਜੀਤ ਕੌਰ, ਮਜੀਠਾ ਰੋਡ, ਨੌਸ਼ਹਿਰਾ।
ਮਜੀਠਾ ਰੋਡ, ਨੌਸ਼ਹਿਰਾ।
ਹਾਂਜੀ।
ਆਪਾਂ ਹੁਣ ਸਰਕਾਰ ਚੁਣਨੀ ਦੇਸ਼ ਦੀ, ਆਪਾਂ MP ਚੁਣਨਾ ਆਪਣੇ ਸ਼ਹਿਰ ਦਾ। ਕੀ ਲੱਗਦਾ ਕਿਹੋ ਜਿਹਾ ਹੋਣਾ ਚਾਹੀਦਾ ਆਪਣਾ ਨੁਮਾਇੰਦਾ?
ਵਧੀਆ ਚਾਹੀਦਾ ਵਾ।
ਕਿਸ ਤਰ੍ਹਾਂ ਦਾ ਵਧੀਆ? ਕੀ ਮਾਪਦੰਡ ਹੈ ਤੁਹਾਡੇ ਮਨ 'ਚ, ਕੀ ਮੁੱਦੇ ਆ, ਕੀ ਮੁਸ਼ਕਲ ਹੈ?
ਅੱਗੇ ਤੇ ਕੱਲ ਜਿਹੜੇ ਸੀ ਉਹ ਤਾਂ ਕਣਕ ਕੁਣਕ ਵੀ ਦਿੰਦੇ ਸੀ, ਬਿੱਲ ਵੀ ਮਾਫ ਕਰਦੇ ਸੀ, ਤਾਂ ਝਾੜੂ ਵਾਲਿਆਂ ਨੇ ਬਿੱਲ ਹੀ ਮਾਫ ਕੀਤਾ।
ਬਸ ਸਕੀਮਾਂ ਬੰਦ ਕਰਤੀਆਂ।
ਸਕੀਮਾਂ ਬਾਕੀ ਬੰਦ ਕਰਦੀਆਂ, ਗਰੀਬ ਗਰੀਬ ਤੇ ਤਰਲੇ ਲੈਣ ਡੇ ਵਿਚਾਰੇ ਹੁਣ, ਜਿਨ੍ਹਾਂ ਦੀਆਂ ਕਣਕਾਂ ਕੁਣਕਾਂ ਬੰਦ ਕਰਤੀਆਂ, ਉਹ ਤਰਲੇ ਲੈਣ ਡੇ ਨਾ ਵਿਚਾਰੇ।
ਪਤਾ ਹੀ ਨਸ਼ੇ ਬਹੁਤ ਜ਼ਿਆਦਾ ਵੱਧ ਗਏ।
ਨਸ਼ੇ ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਸ਼ੇ ਹੋਏ।
ਹਾਂਜੀ,
ਜਵਾਨ ਜਵਾਨ ਪੁੱਤ ਲੋਕਾਂ ਦੇ ਘਰਾਂ ਤੋਂ ਜਾਣ ਡੇ, ਬੜੇ ਤਬਾਹ ਹੋਣ ਡੇ, ਬੜੇ ਲੋਕ ਰੋਣ ਡੇ।
ਘਰ ਤਬਾਹ ਹੋ ਰਹੇ ਆ।
ਸਾਡੇ ਪਿੰਡ ਤੇ ਦੋ ਮੁੰਡੇ ਤੇ ਦੋਵੇਂ ਹੀ ਮੁੱਕ ਗਏ ਨਸ਼ੇ ਦੇ ਨਾਲ, ਇੱਕੋ ਘਰ ਦੇ ਦੋ ਮੁੰਡੇ।
ਤੇ ਸਰਕਾਰਾਂ ਕੀ ਕਰ ਰਹੀਆਂ?
ਹਾਂ, ਕੀ ਕਰਨਾ।
ਸਰਕਾਰਾਂ ਤੇ ਆ ਵੇਚਦੀਆਂ ਤੇ ਸਰਕਾਰਾਂ ਤੇ ਆ ਵੇਚਣ ਡਈਆਂ, ਤੇ ਜੇ ਸਰਕਾਰਾਂ ਬੰਦ ਕਰਾਉਣ ਤੇ ਗਾੜੀਆਂ ਬੰਦ ਨਾ ਹੋਵੇ।
ਹਾਂਜੀ, ਵਾਅਦੇ ਕਰ ਦਿੰਦੇ ਵੀ 4 ਮਹੀਨਿਆਂ 'ਚ, 4 ਹਫ਼ਤਿਆਂ 'ਚ,
ਵਾਅਦੇ ਕਰ ਦਿੰਦੇ ਆ ਝਾੜੂ ਵਾਲਿਆਂ ਦੇ ਬਦਲੋ ਐਰਕੀ ਤੇ ਕੁਛ ਵੀ ਨਹੀਂ, ਫੇਰ ਉਹ ਕੁਛ ਹੀ ਆ। ਹੁਣ ਸਗੋਂ ਜ਼ਿਆਦਾ
ਤੇ ਬੜੇ ਆਸਾਂ ਉਮੀਦਾਂ ਨਾਲ ਚੁਣੀ ਸਰਕਾਰ ਵੈਸੇ ਲੋਕਾਂ ਨੇ।
ਕਿਸਾਨਾਂ ਦੇ ਨਾਲ ਪੈਲੀਆਂ ਦੇ ਵਿੱਚ ਕੀ ਕੁਛ ਕਰਨ ਡਏ ਹੋ।
ਧੱਕਾ।
ਧੱਕਾ ਜ਼ਿਆਦਾ ਹੀ ਹੋਣ ਡਿਆ ਵਾ ਹੁਣ।
ਉਨੀ ਆਮਦਨ ਨਹੀਂ ਜਿੰਨਾ ਸਾਨੂੰ ਖਰਚਾ ਹੁੰਦਾ।
ਹੋਰ ਕੀ ਮੁਸ਼ਕਲਾਂ ਨੇ?
ਬਸ ਇਹੋ ਮੁਸ਼ਕਲਾਂ ਵਾ ਕਿ ਕੋਈ ਖਾਣੇ ਪੀਣੇ ਵਾਲੀ ਚੀਜ਼ ਕੋਈ ਰਾਤ ਨਹੀਂ ਹੁੰਦੀ। ਕਣਕਾਂ ਤੇ ਉਹ ਕੱਟ ਦਿੰਦੇ ਆ, ਜੇ ਚੌਹਾਂ ਜੀਆਂ ਦੇ ਤੇ ਦੋਵਾਂ ਦੀ ਮਿਲਦੀ, ਚੌਹਾਂ ਦੀ ਮਿਲਦੀ ਨਹੀਂ।
ਸਕੀਮਾਂ ਬੰਦ ਹੋ ਗਈਆਂ ਹਨਾ।
ਸਕੀਮਾਂ ਬੰਦ ਹੋ ਗਈਆਂ। ਜੇ ਸਿਲੰਡਰ ਆ,
ਸਰਕਾਰੀ ਹਸਪਤਾਲਾਂ ਦਾ ਕੀ ਹਾਲ ਹੈ?
ਉਹ ਵੀ ਇਸ ਤਰ੍ਹਾਂ ਹੀ ਆ। ਜੇ ਸਿਲੰਡਰ ਆ, ਉਹ ਮਹਿੰਗੇ ਤੋਂ ਮਹਿੰਗਾ, ਮਹਿੰਗੇ ਤੋਂ ਮਹਿੰਗਾ, ਉਹ ਕੋਈ ਸਬਸਿਡੀ ਨਹੀਂ ਮਿਲਦੀ।
ਸਰਕਾਰ ਵਧੀਆ ਹੋਣੀ ਚਾਹੀਦੀ ਆ।
ਕਿਸ ਤਰ੍ਹਾਂ ਦੀ ਵਧੀਆ, ਮਤਲਬ ਕੀ ਮੁਸ਼ਕਲਾਂ ਕੀ ਨੇ?
ਕਿਸ ਤਰ੍ਹਾਂ ਦੀ ਮਤਲਬ ਮੁਸ਼ਕਲਾਂ ਬਹੁਤ ਆ, ਨਸ਼ੇ ਪੱਤੇ ਕਿੰਨੇ ਵਧੇ ਆ, ਹਨਾ। ਨਸ਼ਾ ਤੇ ਬਿਲਕੁਲ ਨਹੀਂ ਬੰਦ ਹੋਇਆ ਵੀ। ਹੋਰ ਤਾਂ ਕੋਈ ਮੁਸ਼ਕਲ ਨਹੀਂ। ਹੋਰ
ਨੌਕਰੀ ਮਿਲਦੀ ਨਹੀਂ, ਬੱਚੇ ਬਾਹਰ ਜਾ ਰਹੇ ਆ।
ਬਾਹਰ ਬੱਚੇ ਜਾ ਰਹੇ, ਬੱਚੇ ਬਾਹਰ ਉਹੀ ਜਾ ਰਹੇ ਆ ਜਿਹੜੇ ਕੋਈ ਥੋੜੇ ਬਹੁਤੇ, ਬਾਕੀ ਦੇ ਨਸ਼ਿਆਂ ਦੇ ਵਿੱਚ ਪਏ। ਇੱਥੇ ਜੇ ਕੋਈ ਕੰਮ ਖੋਲੇ ਤੇ ਉਹ ਆਪਾਂ ਲਾਈਏ, ਪੈਸੇ ਵੀ ਲਾਈਏ, ਫੇਰ ਉਹ ਨਸ਼ਾ ਤੇ ਬਿਲਕੁਲ ਸ਼ਰੇਆਮ ਵਿਕਣ ਡਿਆ ਵਾ, ਉਹ ਤੇ ਹਟਦਾ ਨਹੀਂ ਆ। ਇਹ ਨਸ਼ਾ ਮੇਨ ਮੁੱਦਾ ਤੇ ਨਸ਼ਾ ਹੀ ਹੈਗਾ ਵਾ।
ਮੁੱਖ ਮਸਲਾ ਨਸ਼ਾ ਹੈ।
ਸਾਰੀਆਂ ਮਾਵਾਂ, ਹਾਂਜੀ, ਸਾਰੀਆਂ ਮਾਵਾਂ, ਬੜੀ ਦੁਨੀਆ ਪਰੇਸ਼ਾਨ ਆ, ਹਨਾ। ਤੇ ਇਸ ਕਰਕੇ ਘਰਾਂ ਦੇ ਘਰ ਉੱਜੜ ਗਏ ਆ।
ਘਰਾਂ ਦੇ ਘਰ ਉਜੜਦੇ ਪਏ ਆ ਹਨਾ।
ਨਸ਼ਾ ਬੰਦ ਹੋਣਾ ਚਾਹੀਦਾ ਮੇਨ। ਫਿਰ ਸਰਕਾਰ ਹੋਣੀ ਚਾਹੀਦੀ ਕੋਈ ਨੌਕਰੀਆਂ ਦੇਵੇ ਬੱਚਿਆਂ ਨੂੰ, ਹਨਾ, ਜਿਹੜੇ ਪੜ੍ਹੇ ਲਿਖੇ ਉਹਨਾਂ ਨੂੰ ਤਾਂ ਦੇਵੇ, ਤੇ ਬਾਕੀਆਂ ਕੋਈ ਮਤਲਬ ਕਿ ਖੋਲੇ ਕੋਈ ਇਹੋ ਜਿਹੇ ਵੀ ਬਿਜ਼ਨਸ, ਕੋਈ ਕਾਰਖਾਨੇ ਖੋਲੇ, ਕੁਛ ਬੱਚੇ ਲੱਗੇ ਰਹਿਣ, ਕੰਮ ਲੱਭਣ।
ਸਰਕਾਰ ਕਿਹੋ ਜਿਹੀ ਹੋਣੀ ਚਾਹੀਦੀ ਹੈ, ਹੋਰ ਕੀ ਲੱਗਦਾ ਹੈ? ਕੰਮ ਲੱਗੇ ਲੋਕ,
ਨਸ਼ੇ ਦੀ ਬਹੁਤੀ ਪ੍ਰੋਬਲਮ ਆ।
ਨਸ਼ਾ ਜ਼ਿਆਦਾ ਵਾ।
ਹਾਂਜੀ, ਨਸ਼ਾ ਵਧਿਆ ਜੇ, ਨਸ਼ੇ ਦਾ ਕਰਕੇ ਹੀ ਬੱਚੇ ਬਾਹਰ ਜਾ ਰਹੇ ਆ। ਹਾਂਜੀ, ਮਿਹਰਬਾਨੀ।
ਬਿਲਕੁਲ ਇਹ ਨੇ ਘਰ ਚਲਾਉਣ ਵਾਲੀਆਂ ਸਵਾਣੀਆਂ, ਘਰਾਂ ਦਾ ਚੌਕਾ ਚੁੱਲ੍ਹਾ ਸਾਂਭਣ ਵਾਲੀਆਂ ਸਵਾਣੀਆਂ, ਜਿਨ੍ਹਾਂ ਨੂੰ ਨਸ਼ਿਆਂ ਨੂੰ ਲੈ ਕੇ ਸਭ ਤੋਂ ਵੱਧ ਚਿੰਤਾ ਹੈ, ਕਿਉਂਕਿ ਘਰਾਂ ਦੇ ਘਰ ਉੱਜੜ ਰਹੇ ਨੇ, ਪੰਜਾਬ ਦੀ ਜਵਾਨੀ ਗਰਕ ਹੋ ਰਹੀ ਹੈ। ਬੇਰੋਜ਼ਗਾਰੀ, ਰੋਜ਼ਗਾਰ ਦੇ ਵੱਧ ਤੋਂ ਵੱਧ ਮੌਕੇ ਪੈਦਾ ਕੀਤੇ ਜਾਣ ਤਾਂ ਜੋ ਇਹਨਾਂ ਦੇ ਬੱਚਿਆਂ ਨੂੰ ਦੇਸ਼ ਤਾਂ ਛੱਡ ਕੇ ਬਾਹਰ ਨਾ ਜਾਣਾ ਪਵੇ, ਚੰਗੇ ਭਵਿੱਖ ਦੀ ਆਸ ਦੇ ਨਾਲ ਦੂਜੇ ਦੇਸ਼ਾਂ ਦਾ ਰੁਖ ਨਾ ਕਰਨਾ ਪਵੇ। ਤੋਂ ਅਲੱਗ-ਅਲੱਗ ਲੋਕਾਂ ਦੇ ਮਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਲਵਲੇ ਨੇ, ਅਲੱਗ-ਅਲੱਗ ਮੁੱਦੇ ਨੇ, ਅਲੱਗ-ਅਲੱਗ ਮੁਸ਼ਕਲਾਂ ਨੇ। ਤੋਂ ਲੋਕਾਂ ਦੀ ਨਬਜ਼ ਪਛਾਣਨ ਦੀ ਇਹ ਕੋਸ਼ਿਸ਼ ਲਗਾਤਾਰ ਜਾਰੀ ਰਹੂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.